ਸਭ ਤੋਂ ਪਹਿਲਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਸਥਾਨ ਤੇ ਆਪਾਂ ਖੜੇ ਆ, ਇਹਨਾਂ ਦਾ ਓਟ ਆਸਰਾ ਲੈ ਕੇ ਇਲੈਕਸ਼ਨ ਸ਼ੁਰੂ ਕੀਤੀ ਸੀ ਤੇ ਉਹਨਾਂ ਦਾ ਇਹੀ ਜਿੱਤ ਪ੍ਰਾਪਤ ਕਰਾਈ ਆ। ਅਸੀਂ ਵਾਰਡ ਨੰਬਰ ਤਿੰਨ ਤੋਂ ਸ਼੍ਰੀਮਤੀ ਪਲਵਿੰਦਰ ਕੌਰ, ਚੋਣ ਨਿਸ਼ਾਨ ਸਿਲੰਡਰ ਸੀ। ਬਹੁਤ ਵੱਡਾ ਸਾਡੇ ਨਾਲ ਅੱਜ ਜੋ ਵੀ ਹੋਇਆ, ਪ੍ਰੈਸ ਦੇ ਸਾਹਮਣੇ ਹੋਇਆ। ਮੌਜੂਦਾ ਸਰਕਾਰ ਨੇ ਹਰ ਹੱਥ ਕੰਡਾ ਵਰਤਿਆ ਜੀ। ਬੂਥ ਕੈਪਚਰਿੰਗ ਹੋਈ, ਡਾਂਗ ਸੋਟਾ ਚੱਲਿਆ, ਬੰਦੇ ਅਰੈਸਟ ਹੋਏ ਜੀ। ਬਸ ਜੋ ਕਰ ਸਕਦੇ ਸੀ ਸਾਰਾ ਕੁਝ ਹੋਇਆ ਜੀ, ਪਰ ਗੁਰੂ ਮਹਾਰਾਜ ਨੇ ਸਾਡੇ ਸਿਰ ਤੇ ਹੱਥ ਰੱਖਿਆ, ਸੱਚਾਈ ਦੀ ਜਿੱਤ ਹੋਈ ਜੀ। ਬਹੁਤ ਵ- ਵੱਡਾ ਮਾਣ ਸਤਿਕਾਰ ਸਾਨੂੰ ਅੱਜ ਮਿਲਿਆ ਆ ਇੱਥੇ ਬ- ਸਾਰੀ ਵਾਰਡ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਆ ਕੇ ਸਾਥ ਦਿੱਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਕਿੰਨੀ ਵੋਟ ਪਈ ਤੇ ਕ- ਕੌਣ ਤੁਹਾਡੇ ਵੱਲੋਂ ਕੈਂਡੀਡੇਟ ਜਿੱਤਿਆ?
ਸਾਡੇ ਵੱਲੋਂ ਸ਼੍ਰੀਮਤੀ ਪਲਵਿੰਦਰ ਕੌਰ ਜੀ ਆਜ਼ਾਦ ਕੈਂਡੀਡੇਟ ਸੀ ਜੀ। ਉਹ ਉਹ ਸਾਡੇ ਤੋਂ ਤਕਰੀਬਨ ਸੌ ਅ, ਦੀ ਲੀਡ ਤੇ ਅਸੀਂ ਜਿੱਤੇ ਆ ਜੀ।
ਤੇ
ਅ, ਨਵਜੋਤ ਕੌਰ ਚ- ਜੀ ਸੀ, ਸਰਦਾਰ ਕਸ਼ਮੀਰ ਸਿੰਘ ਸੋਹਲ ਐਮਐਲਏ ਸਾਹਿਬ ਦੀ ਧਰਮ ਪਤਨੀ ਸੀ।
ਸਰ,
ਨੂੰ ਲੱਗਦਾ ਸੀ ਜੀ ਉਸ ਤੋਂ ਵੱਧ ਹੋਇਆ। ਅੰਦਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ, ਪਰ ਜੋ ਵੀ ਕਰ ਸਕਦੇ ਸੀ ਜੀ ਉਹ ਸਾਰਾ ਕੁਝ ਹੋਇਆ। ਸਾਡੀ ਜਾਲੀ ਆਧਾਰ ਕਾਰਡ ਬਣਾਏ ਗਏ। ਅਸੀਂ ਰਾਤ ਸਾਰਾ ਕੁਝ ਚੋਣ ਕਮਿਸ਼ਨ ਨੂੰ ਮੇਲ ਕੀਤੀਆਂ, ਸਾਰਾ ਕੁਝ ਕੀਤਾ, ਪਰ ਜਿਹੜੇ ਅਫਸਰ ਤੇ ਸਾਨੂੰ ਡਰ ਸੀ ਉਹੀ ਅਫਸਰ ਸਾਡੀ ਇਲੈਕਸ਼ਨ ਤੇ ਲਾਇਆ ਜਾਂਦਾ ਸੀ ਜੀ। ਜੋ ਅਸੀਂ ਮੰਗ ਕਰਦੇ ਸਾਂ ਉਹ ਮਤਲਬ ਪੂਰੀ ਹੋਣ ਦੀ ਜਗ੍ਹਾ ਮਤਲਬ ਸੇਮ ਉਹੀ ਬਾਈ ਇਲੈਕਸ਼ਨ ਤੇ ਸੇਮ ਉਵੇਂ ਹੀ ਹੋਇਆ ਜੀ।
ਕਰਨਾ ਤੇ ਅੱਜ ਦਾ ਵੀ ਕਰ ਦੂੰਗਾ।
ਭਰਾ ਨੇ ਮੇਰਾ ਸਾਥ ਦਿੱਤਾ ਜੀ ਨਾਲ। ਸਭ ਤੋਂ ਵੱਡਾ ਮੇਰਾ ਸਾਥ ਹੈ ਮੇਰਾ ਮਨਰੂਪ ਸਿੰਘ ਸੰਧਾਵਾਲੀਆ ਦੇ ਪੂਰੇ ਪਰਿਵਾਰ ਨੇ, ਉਹਦੇ ਮੰਮੀ, ਡੈਡੀ, ਚਾਚਾ ਜੀ ਦੇ ਤੱਕ ਨਾਲ ਮੇਰੇ ਕੱਲੇ ਕੱਲੇ ਘਰ ਜਾ ਕੇ ਉਹਨਾਂ ਮੇਰੇ ਪੁੱਤਰ ਦਾ ਸਾਥ ਦਿੱਤਾ।
ਮੁਕਾਬਲਾ ਕਿਹਦੇ ਨਾਲ ਸੀ ਤੁਹਾਡਾ?
ਮੁਕਾਬਲਾ ਤੇ ਬਹੁਤ ਤਗੜੇ, ਤੁਹਾਨੂੰ ਪਤਾ ਹੀ ਹੈ, ਥੰਮ ਨਾਲ ਸੀ, ਇੱਕ ਥੰਮ ਲੱਗਾ ਵੀ ਆਪਾਂ ਸ਼ਹਿਰ ਦਾ।
ਕੀ ਨਾਮ ਆ?
ਉਹਦੇ ਆਪਣਾ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਧਰਮ ਪਤਨੀ ਜੀ।
ਅੱਛਾ, ਤੇ ਇੱਕ ਹੋਰ ਸੀ?
ਹਾਂਜੀ। ਹਾਂਜੀ, ਨਹੀਂ, ਉਹ ਤੇ ਚਲੋ ਹੈਗੇ ਆ।